ਪਹਿਲਾਂ ਬਚਨ ਸੁਣ ਲਿਓ। ਮਹਾਰਾਜ ਸਾਡੇ ਤੇ ਇੱਕ ਤਰਸ ਕਰੋ, ਇੱਕ ਕਿਰਪਾ ਕਰੋ, ਇਹ ਦੱਸਣਾ ਕਰੋ ਕਿ ਜਿਹੜੇ ਇਹ ਰੱਬ ਦੇ ਪਿਆਰੇ ਨੇ, ਇਹ ਧਰਤੀ ਦੇ ਉੱਤੇ ਆਉਂਦੇ ਨੇ ਸਰੀਰਕ ਤੌਰ ਦੇ ਉੱਤੇ ਤੁਹਾਡੇ ਹੁਕਮ ਵਿੱਚ, ਇਹ ਧਰਤੀ ਦੇ ਉੱਤੇ ਕਿਹੋ ਜਿਹਾ ਪਰਉਪਕਾਰ ਕਰ ਜਾਂਦੇ ਨੇ ਕਿ ਯੁੱਗ ਬੀਤ ਜਾਣ, ਤੁਹਾਡੀਆਂ ਇਹ ਪਿਆਰੀਆਂ ਸੰਗਤਾਂ ਜਿਹੜੀਆਂ ਨੇ ਉਹਨਾਂ ਦੀਆਂ ਯਾਦਾਂ ਮਨਾਉਂਦੀਆਂ ਰਹਿੰਦੀਆਂ ਨੇ। ਇਹਨਾਂ ਦੀ ਤਸਵੀਰ ਕੀ ਹੁੰਦੀ ਏ? ਸਾਧੂਆਂ ਦੀ ਤਸਵੀਰ ਆ ਸੋਚ ਲਓ, ਜਿਹਦੀ ਯਾਦ ਵਿੱਚ ਬੈਠੇ ਹੋ। ਰੁਕ ਜਾਓ ਭਾਈ ਸਾਹਿਬ ਜੀ। ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਪੁੱਛਣ ਵਾਲਿਆ, ਕਹਿੰਦੇ ਜਰਾ ਧਿਆਨ ਨਾਲ ਹੁਣ ਸੁਣ, ਮੈਨੂੰ ਪੁੱਛਿਆ ਏ ਕਿ ਸਾਧੂਆਂ ਦੀ, ਇਹੋ ਜਿਹੇ ਰੱਬ ਦੇ ਪਿਆਰਿਆਂ ਦੀ ਤਸਵੀਰ ਕੀ ਹੁੰਦੀ ਏ। ਝੋਲੀ ਅੱਡ ਕੇ ਜੋ ਵੀ ਕੋਈ ਮੰਗਦਾ ਇਹ ਦੇ ਦਿੰਦੇ ਆ। ਤੇ ਮਹਾਰਾਜ ਕਹਿੰਦੇ ਇਹਨਾਂ ਨੇ ਬੰਦਗੀ ਇੰਨੀ ਕੀਤੀ ਹੁੰਦੀ, ਮੈਂ ਆਪਣੇ ਖਜ਼ਾਨੇ ਦੀ ਚਾਬੀ ਇਹਨਾਂ ਨੂੰ ਦੇ ਦਿੱਤੀ ਹੁੰਦੀ। ਰਾਮ ਨਾਮ ਸਤ ਹੈ ਪਰ ਕੁੰਜੀ ਸੰਤਨ ਹੱਥ ਹੈ। ਬਈ ਭਾਈ ਤੁਸੀਂ ਬੰਦਗੀ ਕਰਕੇ ਮੇਰੇ ਕੋਲ ਚਾਬੀ ਲੈ ਲਈ ਆ, ਤੇ ਚਾਬੀ ਸਿਆਣਾ ਪਿਓ ਉਸ ਪੁੱਤ ਨੂੰ ਦਿੰਦਾ ਏ ਜਿਹਨੂੰ ਪਤਾ ਏ, ਪਿਓ ਨੂੰ ਪਤਾ ਏ ਕਿ ਮੇਰੇ ਪੁੱਤ ਨੇ ਇਹ ਖਜ਼ਾਨਾ ਕਿੱਥੇ ਵੰਡਣਾ। ਇਹ ਰੱਬ ਦੇ ਖਜ਼ਾਨੇ ਨੂੰ ਫਿਰ ਲੁਟਾਉਂਦੇ ਨੇ। ਤੇ ਮਹਾਰਾਜ ਕਹਿੰਦੇ ਨੇ ਅੱਠ ਸੱਠ ਤੀਰਥ ਜਹ ਸਾਧ ਪਗ ਧਰੇ। GURBANI ਦੀ ਪੰਕਤੀ ਛੋਟੀ ਏ ਪਰ ਅਰਥ ਬਹੁਤ ਵੱਡੇ ਨੇ। ਸਤਿਗੁਰੂ ਅਰਜਨ ਦੇਵ ਜੀ ਕਹਿੰਦੇ ਕਹਿੰਦੇ ਪਿਆਰਿਆ, ਉਹ ਪਵਿੱਤਰ ਧਰਤੀ, ਪਵਿੱਤਰ ਅਸਥਾਨ, ਪਵਿੱਤਰ ਜਗ੍ਹਾ ਜਿੱਥੇ ਕੋਈ ਸਾਧੂ ਸੰਤ ਮਹਾਤਮਾ ਧਰਮਾਤਮਾ ਕੋਈ ਰੱਬ ਦਾ ਪਿਆਰਾ ਬਾਬਾ ਜਵਾਹਰ ਦਾਸ ਜੀ ਵਰਗੀ ਆਤਮਾ ਆਪਣੇ ਮੁਬਾਰਕ ਚਰਨ ਪਾ ਦੇ, ਪੱਗ ਕਹਿੰਦੇ ਨੇ ਪੈਰ ਨੂੰ, ਜਿਹੜੀ ਧਰਤੀ ਵਿੱਚ ਇਹ ਚਰਨ ਪਾ ਦੇਣ ਉਹ ਧਰਤੀ ਅਠਾਹਠ ਸੱਠ ਤੇ ਅੱਠ ਅਠਾਹਠ। ਹਿੰਦੂ ਮਤ ਨੇ ਅਠਾਹਠ ਤੀਰਥ ਮੰਨੇ ਆ, ਪਰ ਗੁਰੂ ਮਹਾਰਾਜ ਕਹਿੰਦੇ ਆ ਕਿ ਜਿੱਥੇ ਸਾਧੂ ਚਰਨ ਪਾ ਦੇਵੇ ਉਹ ਅਠਾਹਠਾਂ ਤੀਰਥਾਂ ਤੋਂ ਵੀ ਧਰਤੀ ਵੱਡੀ ਹੋ ਜਾਂਦੀ ਏ। ਕਿਉਂ ਹੋ ਜਾਂਦੀ ਏ? ਇੱਕ ਬਚਨ ਸੁਣ ਲਓ। ਨਜ਼ਰ ਸੰਤਾਂ ਦੀ ਤਾਰਦੀ ਡੁੱਬਿਆਂ ਨੂੰ, ਬਦਲ ਦਿੰਦੀ ਏ ਜੀਵਨ ਮਹਾਣਿਆਂ ਨੂੰ, ਫਿਰ ਕਿਧਰੇ ਰਾਜ ਬਿਠਾਲ ਦੇ ਕੰਗਲੇ ਨੂੰ, ਦਰ ਦਰ ਭੀਖ ਮੰਗਵਾ ਦੇ ਰਾਣਿਆਂ ਨੂੰ, ਬਦਲ ਦੇਣ ਤਕਦੀਰ ਦੇ ਹਰਫ ਪੁੱਠੇ ਬਖਸ਼ ਦੇਣ ਇਹ ਮਾਣ ਨਿਮਾਣਿਆਂ ਨੂੰ। ਸੰਗਤ ਕੀ ਸਾਧੂ ਤੇ ਰੱਬ ਵਿੱਚ ਭੇਦ ਕੋਈ ਨਾ, ਦੁਨੀਆ ਐਵੇਂ ਨਹੀਂ ਪੂਜਦੀ ਬਾਣਿਆਂ।
ਜਦ ਇਸ ਦੁਨੀਆ ਉੱਤੇ ਕੂੜ ਪਖੰਡ ਚਫੇਰ ਦਿਸੈ, ਅੰਬਰ ਉੱਤੇ ਛਾਇਆ ਧੁੰਦ ਗੁਬਾਰ ਅੰਧੇਰ ਦਿਸੇ। ਇਹ ਸੂਰਜ ਦਾ ਬਣ ਰੂਪ ਆਕਾਸ਼ ਨਿਖਾਰਨ ਆਉਂਦੇ ਨੇ।
ਵਾਹ ਜੀ ਵਾਹ।
ਸੰਤ ਰੂਪ ਭਗਵਾਨ ਜਗਤ ਨੂੰ ਤਾਰਨ ਆਉਂਦੇ ਨੇ। ਸੰਤ ਰੂਪ ਭਗਵਾਨ ਜਗਤ ਨੂੰ ਤਾਰਨ ਆਉਂਦੇ ਨੇ।
ਕੋਈ ਨਹੀਂ ਆਪਣਾ ਅਤੇ ਬਗਾਨਾ ਸੰਤਾਂ ਨੂੰ, ਗੁਰਬਾਣੀ ਦਾ ਖੁੰਝਦਾ ਨਹੀਂ ਨਿਸ਼ਾਨਾ ਸੰਤਾਂ ਨੂੰ, ਗੁਰਬਾਣੀ ਦਾ ਖੁੰਝਦਾ ਨਹੀਂ ਨਿਸ਼ਾਨਾ ਸੰਤਾਂ ਨੂੰ। ਇਹ ਦੁਖੀਆਂ ਦੇ ਤਪਦੇ ਹਿਰਦੇ ਠਾਰਨੇ ਆਉਂਦੇ ਨੇ, ਸੰਤ ਰੂਪ ਭਗਵਾਨ ਜਗਤ ਨੂੰ ਤਾਰਨੇ ਆਉਂਦੇ ਨੇ, ਸੰਤ ਰੂਪ ਭਗਵਾਨ ਜਗਤ ਨੂੰ ਤਾਰਨੇ ਆਉਂਦੇ ਨੇ।
ਇੱਥੇ ਸੰਤਾਂ ਦੀ ਮਹਿਮਾ ਨੂੰ ਸੁਣ ਕੇ ਤੁਲਸੀ ਦਾਸ ਵਰਗੇ ਵਿਦਵਾਨ ਵੀ ਇਹ ਗੱਲ ਕਹਿ ਉੱਠੇ। ਉਹ ਕਹਿੰਦੇ, ਧਨ ਦਾਰਾ ਸੁਤ ਲక్ష్ਮੀ ਪਾਪੀ ਕੇ ਪੀ ਹੋਏ, ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ।